ਜਿੰਦਾਬਾਦ ਭਾਰਤੀ ਮਜ਼ਦੂਰ ਸੰਘ ਜਿੰਦਾਬਾਦ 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 ਭਾਰਤੀ ਮਜ਼ਦੂਰ ਸੰਘ ਜਿੰਦਾਬਾਦ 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 ਭਾਰਤੀ ਮਜ਼ਦੂਰ ਸੰਘ ਅਮਰ ਰਹੇ ਅਮਰ ਰਹੇ ਅਮਰ ਰਹੇ ਭਾਰਤੀ ਮਜ਼ਦੂਰ ਸੰਘ ਜਿੰਦਾਬਾਦ ਜਿੰਦਾਬਾਦ ਸਾਹਿਬ ਬਹੁਤ ਬਹੁਤ ਜਿੰਦਾਬਾਦ ਅਜੇ ਮੀਤ ਜੀ ਜਿੰਦਾਬਾਦ ਜਿੰਦਾਬਾਦ ਮਾਮੋੋ ਜਹਾ ਡਾਕਟਰ ਸਾਹਿਬ ਲੈ ਲੋ भारतीय मजदूर संघ जिंदाबाद अमर रहे इधर देखो भारत माता की भारत माता की आम आदमी पार्टी जिंदाबाद ਜਿੰਦਾਬਾਦ ਪਹਿਲੇ ਮੈਡਮ ਨੀਨਾ ਮਿੱਤਰ ਜਿੰਦਾਬਾਦ ਜੀ ਅੱਜ ਇਸ ਪ੍ਰੋਗਰਾਮ ਤੇ ਆਏ ਹੋ ਇਹਦੇ ਬਾਰੇ ਦੱਸੋ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਅੱਜ ਭਾਰਤੀ ਕਿਸਾਨ ਐਬਾਰਸੀਆ ਮਜ਼ਦੂਰ ਜੂਨੀਅਨ ਜੋ ਕਿ ਸਾਡਾ ਉਹਨਾਂ ਦਾ 70 ਮਾ ਅੱਜ ਸਥਾਪਨਾ ਦਿਵਸ ਹੈ ਦੇਸ਼ ਦੀ ਤਰੱਕੀ ਪ੍ਰਾਂਤ ਦੀ ਤਰੱਕੀ ਚ ਸਭ ਤੋਂ ਵੱਡਾ ਹੱਥ ਸਾਡੇ ਮਜ਼ਦੂਰ ਭਰਾਵਾਂ ਦਾ EMPLOYEES ਦਾ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਫੈਕਟਰੀ ਚਲਾਨੀ ਹੈ ਖੇਤੀ ਕਰਨੀ ਹੈ ਸਭ ਤੋਂ ਪਹਿਲਾਂ ਅਸੀਂ ਮਜ਼ਦੂਰ ਹੀ ਅੱਗੇ ਆਨੇ ਆ ਸਭ ਤੋਂ ਪਹਿਲਾਂ ਰੋਲ ਆਪਾਂ ਇਹਨੂੰ ਕਹਿ ਸਕਦੇ ਹਾਂ ਸੰਵਿਧਾਨ 'ਚ ਜਿਵੇਂ ਰਾਸ਼ਟਰਪਤੀ ਦਾ ਪਹਿਲਾ ਪੱਖ ਹੈ ਇੱਥੇ ਮਿਊਸਪਲ ਪ੍ਰੈਜ਼ੀਡੈਂਟ ਨੂੰ ਅਸੀਂ ਫਸਟ ਸਿਟੀਜ਼ਨ ਕਹਿੰਨੇ ਆ ਮੈਂ ਕਹਿੰਦਾ ਦੇਸ਼ ਦੀ ਤਰੱਕੀ 'ਚ ਸਭ ਤੋਂ ਪਹਿਲਾ ਜੇ ਨਾਮ ਹੈ ਪਹਿਲੇ ਪਰਸਨ ਹੈ ਉਹ ਮਜ਼ਦੂਰ ਹੈ ਅੱਜ ਉਹਨਾਂ ਦਾ 70ਵਾਂ ਸਥਾਪਨਾ ਦਿਵਸ ਹੈ ਸਾਨੂੰ ਬਹੁਤ ਖੁਸ਼ੀ ਹੈ ਮੈਂ ਸਾਰੇ ਵੀਰ ਭਰਾਵਾਂ ਨੂੰ ਸਾਡੇ ਜਸਵੀਰ ਜੀ ਨੂੰ ਸਾਡੇ ਰੇਜੀ ਜੀ ਨੂੰ ਸਾਰੇ ਸਾਰੇ ਜਿੰਨੇ ਭਰਾ ਇੱਥੇ ਆਏ ਨੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਬਹੁਤ ਮੁਬਾਰਕਾ ਦਿੰਦਾ ਵੀ ਤੁਸੀਂ ਆਏ ਦਲ ਕੇ ਅਪਾ ਪੰਜਾਬ ਦੀ ਤਰੱਕੀ ਦੇਸ਼ ਦੀ ਤਰੱਕੀ ਕਰਦੇ ਰਹੀਏ ਅਸੀਂ ਤੁਹਾਡੇ ਨਾਲ ਹੈ ਮਜ਼ਦੂਰਾਂ ਦਾ ਦੇਨ ਕਦੇ ਜ਼ਿੰਦਗੀ ਚ ਕੋਈ ਨਹੀਂ ਦੇ ਸਕਦਾ ਥੈਂਕ ਯੂ ਤੁਸੀਂ ਕੀ ਕਹਿਣਾ ਚਾਹੋਗੇ ਅੱਜ 70 ਵਾ ਜਿਹੜਾ ਭਾਰਤੀ ਮਜ਼ਦੂਰੀ ਨੂੰ ਜਿਹੜਾ ਅੱਜ ਸੁਨਾਇਆ ਜਾ ਰਿਹਾ ਤੇ ਚੰਡੇ ਦੀ ਰਸਮ ਜਿਹੜੀ ਅੱਜ ਅਦਾ ਕੀਤੀ ਜਾ ਰਹੀ ਹੈ ਆ ਦੇਖੋ ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਜਕਰਤਾ ਆ ਉਹਨਾਂ ਨੂੰ ਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਹੈ ਜਿਹੜੇ 70 ਸਾਲ ਹੋ ਗਏ ਆ ਜਿਹੜੇ ਆਪਣੇ ਸੰਗਠਨ ਲਈ ਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ ਸੰਘਰਸ਼ ਕਰਦੇ ਆ ਰਹੇ ਆ ਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਜੀ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਰਜੇ ਹਿੰ사 ਜੀ ਪਹੁੰਚੇ ਸੀ ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਬਰੇਗੰਡਾ ਹੈ ਭਾਰਤੀ ਮਜ਼ਦੂਰ ਸੰਘ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਬਾਕੀ ਮੇ ਦਾਦਾ ਜੋ ਆਮ ਆਦਮੀ ਪਾਰਟੀ ਵਚਨਬੱਦ ਦੇ ਮਜ਼ਦੂਰਾਂ ਦੇ ਹੱਕਾਂ ਲਈ ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜੇ ਜਾਂਦੇ ਆ ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਊਨ ਟੂ ਅਰਥ ਹੋ ਕੇ ਚੱਲਣਾ ਹੈ ਉਹ ਲੱਗੇ ਹੋਏ ਆ ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੈਂਪੇਨ ਵੀ ਸ਼ੁਰੂ ਕਰਾਈ ਯੁੱਧ ਨਸ਼ੇ ਦੇ ਵਿਰੁੱਧ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਪੂਰੇ ਸ਼ਹਿਰ 'ਚ ਪੂਰੇ ਪਿੰਡਾਂ 'ਚ ਜੋ ਨਸ਼ਾ ਮੁਕਤੀ ਯਾਤਨਾ ਕੱਡੀਆਂ ਜਾ ਰਹੀਆਂ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਆਪਾਂ ਸਾਰੇ ਇਸ ਦਾ ਸਾਥ ਦਿਈਏ ਤੇ ਬਾਕੀ ਐਮਐਲਏ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਕੰਮ ਚੱਲ ਵੀ ਰਹੇ ਆ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਜੋ ਮੁੱਖ ਮਹਿਮਾਨ ਅਜੇ ਮਿੱਤਲ ਜੀ ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕਮਾਂ ਲਈ ਅੱਜ ਜਿਹੋ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ ਮੈਂ ਤਾਂ ਸਾਰੇ ਨਗਰ ਕੌਂਸਲ ਨੂੰ ਸਾਰੇ ਰਾਜਪਰਾਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਸ਼ੁਭਾਸ਼ਣ ਵੀ ਦਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆਪਾਂ ਸਾਰੇ ਵੀ ਸਾਥ ਦਿੱਤਾ ਇਹਨਾਂ ਦਾ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਤੇ ਬਹੁਤ ਕੀ ਨਾਮ ਹੈ ਜੀ ਆਪਣਾ ਤੇ ਅੱਜ ਜਿਹੜੀ ਇਹ ਰਸਮ ਕੀਤੀ ਗਈ ਹੈ ਉਹਦੇ ਬਾਰੇ ਜਾਣਦਾ ਮੇਰਾ ਨਾਮ ਨਰੇਸ਼ ਕੁਮਾਰ ਹੈ ਮੈਂ ਪੰਜਾਬ ਆਰਟਿਸਟਸ ਪ੍ਰਾਈਸ ਕਵਰੇ ਬੋਰਡ ਰਾਜਕਰੋ ਦਾ ਪ੍ਰਧਾਨ ਹਾਂ ਜੀ ਦੇਖੋ ਬੜੀ ਖੁਸ਼ੀ ਦੀ ਗੱਲ ਹੈ ਹਰ ਸਾਲ ਦੀ ਤਰ੍ਹਾਂ ਜਸਵੀਰ ਸਿੰਘ ਪ੍ਰਧਾਨ ਜੀ ਦੀ ਨਾ ਹਰਜ ਦੀ ਆਪਣਾ ਅਗਵਾਈ ਹੇਠ ਹਰ ਸਾਲ ਜਿਹੜਾ ਹੈਗਾ ਬੜੀ ਧੂਮ-ਧਾਮ ਨਾਲ ਜਿਹੜਾ ਹੈਗਾ ਚੰਡੇ ਦੀ ਰਸਦ ਨੂੰ ਅਦਾ ਕੀਤਾ ਜਾਂਦਾ ਹੈ ਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ ਚਾਹੇ ਉਹ ਮੁਲਾਜ਼ਮ ਕੱਚਾ ਹੈ ਚਾਹੇ ਉਹ ਪੱਕਾ ਹੈ ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਵੀ ਜਿਹੜੀ ਹੱਲ ਨਹੀਂ ਹੁੰਦੀਆਂ ਜੇਕਰ ਅਫਸਰ ਸਾਹਿਬ ਦੇ ਲੇਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਤੇ ਇਹ ਮੁੱਦੇ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਮਿੱਤਰ ਸਾਹਿਬ ਜੀ ਪਹੁੰਚੇ ਆ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ ਚਾਹੇ ਮੁਲਾਜ਼ਮ ਨੂੰ ਪੈਂਦੀ ਹੈ ਚਾਹੇ ਸ਼ਹਿਰ ਦੇ ਕਿਸੇ ਵਿਕਾਸ ਕੰਮ ਨੂੰ ਲੈ ਕੇ ਹੈ ਜਦ ਵੀ ਅਸੀਂ ਫਰਿਆਦ ਕਰਦੇ ਹਾਂ ਤਾਂ ਪਹਿਲੇ ਬੋਲ ਤੇ ਸਾਡੀ ਜਿਹੜੀ ਇਹ ਫਰਿਆਦ ਸੁਣੀ ਜਾਂਦੀ ਹੈ ਤੇ ਸਾਨੂੰ ਇਹਨਾਂ ਦੇ ਬਹੁਤ ਮਾਣ ਹੈ ਤੇ ਬਾਕੀ ਆਪਣੇ ਰਜੇਸ਼ ਕੁਮਾਰ ਐਮ ਸੀ ਜੀ ਹੈਗੇ ਆ ਇਨਾਂ ਦੇ ਵੀ ਜਿਹੜੀ ਨਸ਼ਾ ਛਡਾਊ ਦੀ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਮਤਲਬ ਕਿ ਰਾਜਪੁਰੇ ਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ ਹੈ ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੂਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਤੇ ਨਾਲ ਰਲ ਕੇ ਸਹਿਯੋਗ ਮਿਲ ਰਿਹਾ ਹੈ ਤੇ ਉਹਨੂੰ ਹਟਾਇਆ ਜਾ ਰਿਹਾ ਵੀ ਇਸ ਚੀਜ਼ਾਂ ਗਲਤ ਕੰਮਾਂ ਤੋਂ ਜਿਹੜਾ ਸਾਤ ਸੁਥਰੀ ਜਿਹੜੀ ਜ਼ਿੰਦਗੀ ਹੈ ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ ਮੇਰਾ ਨਾਮ ਜਸਵੀਰ ਕੁਮਾਰ ਹੈ ਮੈਂ ਭਾਰਤੀ ਮਜ਼ਦੂਰ ਸੰਘ ਤੋਂ ਪ੍ਰਧਾਨ ਐਥੇ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਜਿਹੜਾ ਅੱਜ ਅੱਜ ਬੜਾ ਖੁਸ਼ੀ ਦਾ ਦਿਨ ਹੈ ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ ਇਸ ਦੀ ਰਸਮ ਅਦਾ ਕੀਤੀ ਹੈ ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਅਸੀਂ ਮੁੱਖ ਮਹਿਮਾਨ ਤੌਰ ਤੇ ਸੋ ਅਜਮਿਤਲ ਜੀ ਨੂੰ ਨਵਾਜਿਆ ਜਾਏਗਾ ਇੱਥੇ ਤੇ ਇਹਨਾਂ ਦਾ ਸਤਿਕਾਰ ਕਰਦੇ ਆਂ ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਤੇ ਜਿਹੜੇ ਆਮ ਆਦਮੀ ਪਾਰਟੀ ਹੈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੀ ਹੈ ਉਹ ਇਹ ਨਹੀਂ ਦਖਦੀ ਜੀ ਛੋਟਾ ਵੱਡਾ ਕੋਈ ਵੀ ਚਲੇ ਜਾਵੇ ਇਹ ਬਹੁਤ ਜਿਆਦਾ ਇਹਨੂੰ ਕਹਿੰਦੇ ਆਂ ਸਤਿਕਾਰ ਕਰਦੇ ਆਂ ਹਰੇਕ ਦਾ ਮੈਂ ਵੀ ਜੰਦਾ ਜਿੰਨੇ ਮੁਲਾਜ਼ਮਾਂ ਦੇ ਕੰਮ ਸਾਨੂੰ ਇੱਥੇ ਮਲਾਦੀ ਦੱਸਦੇ ਆ ਉਹ ਸਾਰੇ ਹੀ ਇਹ A to Z ਸਿਰੇ ਚੜਾਉਂਦੇ ਆ ਬਹੁਤ ਹੀ ਸਤਿਕਾਰਯੋਗ ਆ ਮੈਡਮ ਨੀਨਾ ਮਿੱਤਲ ਜੀ ਵੀ ਤੇ ਅਜੀਤ ਮਿੱਤਲ ਜੀ ਵੀ ਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਆ ਅੱਜ ਸਾਡਾ ਭਾਰਤੀ ਮਜ਼ਦੂਰ ਸੰਘਾ 70ਵਾਂ ਸਥਾਪਨਾ ਦਿਵਸ ਆ ਸੋ ਉਹ ਮਨਾਇਆ ਗਿਆ ਅੱਜ ਹਰ ਸਾਲ ਅਸੀਂ ਇੱਥੇ ਮਜ਼ਦੂਰ ਸਾਥੀ ਇਕੱਠੇ ਹੋ ਕੇ ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ ਮਜ਼ਦੂਰ ਸਾਥੀਆਂ ਨਾਲ ਜੰਗ ਦਿਹਾੜਾ ਮਨਾਉਂਦੇ ਆ ਅੱਜ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜੰਗ ਦਿਹਾੜਾ ਮਨਾਇਆ ਹੈ ਸੋ ਸਾਡਾ ਜਿਹੜਾ ਸਿੱਟਾ ਹੈਗਾ ਉਹ ਮਜ਼ਦੂਰਾ ਦੀ ਰੱਖਿਆ ਲਈ ਹੈ ਮਜ਼ਦੂਰਾ ਦੀ ਹੱਕਾਂ ਵਾਸਤੇ ਅਸੀਂ ਬੋਲਦੇ ਆ ਉਹਨਾਂ ਦੀ ਮੰਗਾਂ ਠਾਉਂਦੇ ਆ ਜਿਹੜੀ ਯੂਨਾਂ ਹੁੰਦੀਆਂ ਉਹ ਜਿਹੜੇ ਮਜ਼ਦੂਰ ਹੁੰਦੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਫਿਰ ਉਹ ਇਸ ਕਰਕੇ ਸਾਡੀ ਇਹ ਉਹਨਾਂ ਬਣੀ ਆਉਂਦੀਆਂ ਹਰ ਇੱਕ ਮਜ਼ਦੂਰ ਦੀ ਸਲਵਾਈ ਹੁੰਦੀ ਹੈ ਸਾਡੇ ਕੋਲ ਨਹੀਂ ਆਉਂਦੀ ਸਾਡੇ ਬੌਜੀ ਐਮਐਲਏ ਸਾਹਿਬ ਖੜੇ ਆ ਇੱਥੇ ਤੇ ਉਹਨਾਂ ਉਹਨਾਂ ਕੋਲ ਚਲੇ ਜਾਂਦੇ ਅਸੀਂ ਹਰ ਇੱਕ ਪੱਖੋਂ ਅਸੀਂ ਮਜ਼ਬੂਤ ਆ ਤੇ ਹਰ ਇੱਕ ਹਰ ਇੱਕ ਦੀ ਮੰਗ ਪੂਰੀ ਕਰਦੇ ਆ ਸੋ ਅੱਜ ਜਿੰਨੇ ਵੀ ਸਾਥੀ ਮੇਰੇ ਆਏ ਹੋਏ ਆ ਇੱਥੇ ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਜ਼ਦੂਰ ਸੰਘ ਵੱਲੋਂ ਅਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਹੈ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ